ਹੈਲੋ ਦੋਸਤੋ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Vicky Class 24 ਵਿੱਚ। ਦੋਸਤੋ, ਅੱਜ ਦੀ ਜੋ ਆਪਣੀ ਕਲਾਸ ਹੈ ਕੰਪਿਊਟਰ ਦੀ ਹੈ। ਅੱਜ ਦੀ ਜੋ ਵੀਡੀਓ ਹੈ, ਉਹਦੇ 'ਚ ਆਪਾਂ ਗੱਲ ਕਰਾਂਗੇ ਕੰਪਿਊਟਰ ਦਾ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਜਿਹੜਾ ਚੈਪਟਰ ਹੈ, ਉਹ ਹੈ ਈਮੇਲ। ਉਹਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ ਡਿਟੇਲ 'ਚ। ਅਕਸਰ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਚਾਹੇ ਉਹ ਜੇਲ੍ਹ ਵਾਰਡ ਦਾ ਪੇਪਰ ਸੀ ਆਪਣੇ 2024 ਦਾ, ਜਾਂ ਫਿਰ ਹੁਣ ਜਿੰਨੀ ਵੀ ਸ਼ਿਫਟਾਂ ਹੋਈਆਂ ਨੇ ਪੰਜਾਬ ਪੁਲਿਸ ਕਾਂਸਟੇਬਲ 2025 ਦੀਆਂ, ਲਗਭਗ ਹਰ ਇੱਕ ਜਿਹੜੀ ਸ਼ਿਫਟ ਹੈ ਉਹਦੇ ਵਿੱਚ ਈਮੇਲ ਦਾ ਕੁਐਸਚਨ ਤੁਹਾਨੂੰ ਦੇਖਣ ਨੂੰ ਮਿਲਿਆ ਸੀ। ਐਵੇਂ ਹੀ 2024 ਚ ਵੀ ਬਹੁਤ ਜਿਹੜੇ ਕੁਐਸਚਨ ਨੇ ਈਮੇਲ ਦੇ ਉਹ ਰਿਪੀਟ ਹੋਏ ਸਨ। ਤਾਂ ਆਪਾਂ ਜਿਹੜਾ ਪੂਰਾ ਚੈਪਟਰ ਹੈ ਅੱਜ ਈਮੇਲ ਦਾ, ਉਹ ਆਪਾਂ ਇਸ ਵੀਡੀਓ ਵਿੱਚ ਕੰਪਲੀਟ ਕਰਾਂਗੇ। ਦੋਸਤੋ, ਥਿਉਰੀ ਵਾਈਜ਼ ਇਹ ਚੈਪਟਰ ਰਹੂਗਾ ਤੁਹਾਡਾ ਤੇ ਬਹੁਤ ਹੀ ਜ਼ਿਆਦਾ ਬਰੀਕੀ ਨਾਲ ਤੇ ਡਿਟੇਲ 'ਚ ਤੁਹਾਨੂੰ ਕੀ ਹੈ, ਬਹੁਤ ਹੀ ਸਿੰਪਲ ਬੇਸਿਕ ਤਰੀਕੇ ਨਾਲ ਤੁਹਾਨੂੰ ਇਹ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਕਰਵਾਇਆ ਜਾਊਗਾ। ਤਾਂ ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੋ ਵੀ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਦੇਣਾ, ਜਿਸ ਨਾਲ ਤੁਹਾਨੂੰ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜੋ ਸਭ ਤੋਂ ਪਹਿਲਾਂ ਮਿਲ ਸਕੇ। ਤਾਂ ਦੋਸਤੋ, ਵੀਡੀਓ ਤੇ ਬਣੇ ਰਹੋ। ਵੀਡੀਓ ਸ਼ੁਰੂ ਕਰਦੇ ਹਾਂ ਜੀ। ਈਮੇਲ ਦਾ ਪੂਰਾ ਨਾਂ ਕੀ ਹੈ ਜੀ? ਈਮੇਲ ਦਾ ਪੂਰਾ ਨਾਂ ਹੈ ਇਲੈਕਟ੍ਰੋਨਿਕ ਮੇਲ। ਈਮੇਲ ਦਾ ਪੂਰਾ ਨਾਂ ਕੀ ਹੈ? ਇਲੈਕਟ੍ਰੋਨਿਕ ਮੇਲ। ਜੇਕਰ ਆਪਾਂ ਗੱਲ ਕਰੀਏ ਇਹਦੇ ਫਾਰਮੈਟ ਦੀ, ਤਾਂ ਈਮੇਲ ਦਾ ਫਾਰਮੈਟ 1970 ਵਿੱਚ ਤਿਆਰ ਕੀਤਾ ਗਿਆ ਸੀ। ਕਦੋਂ ਤਿਆਰ ਕੀਤਾ ਗਿਆ ਸੀ? 1970 ਵਿੱਚ ਜਿਹੜਾ ਕੀ ਹੈ ਇਹਦਾ ਫਾਰਮੈਟ ਤਿਆਰ ਕੀਤਾ ਗਿਆ ਸੀ। ਤੇ ਈਮੇਲ ਦੇ ਜਨਕ ਕਿਹਨੂੰ ਕਿਹਾ ਜਾਂਦਾ ਹੈ? ਈਮੇਲ ਦੇ ਜਨਕ ਕਹਿੰਦਾ ਹੈ ਟੋਮਲਿਨਸਨ ਨੂੰ ਕਿਹਾ ਜਾਂਦਾ ਹੈ। ਕਿਹਨੂੰ ਕਿਹਾ ਜਾਂਦਾ ਹੈ? ਟੋਮਲਿਨਸਨ ਨੂੰ ਕਿਹਾ ਜਾਂਦਾ ਹੈ। ਇਹਨੇ 1971 ਵਿੱਚ ਆਪਣਾ ਪਹਿਲਾ ਜਿਹੜਾ ਈਮੇਲ ਹੈ ਉਹ ਭੇਜਿਆ ਸੀ ਬਈ। ਠੀਕ ਹੈ ਜੀ। ਹੁਣ ਗੱਲ ਕਰ ਲੈਂਦੇ ਹਾਂ ਭਾਰਤ ਨਾਲ ਸੰਬੰਧਿਤ। ਤਾਂ ਭਾਰਤ ਵਿੱਚ ਈਮੇਲ ਦੇ ਜਨਕ ਸ਼ਿਵਾ ਆਯੁਧਰਾਏ ਨੂੰ ਕਿਹਾ ਜਾਂਦਾ ਹੈ। ਇਹਨਾਂ ਨੇ ਸਭ ਤੋਂ ਪਹਿਲਾਂ ਈਮੇਲ ਨੂੰ ਸਭ ਤੋਂ ਪਹਿਲਾਂ ਅਰਪਾਨੈਟ, ਯਾਨੀ ਕਿ ਐਡਵਾਂਸ ਰਿਸਰਚ ਪ੍ਰੋਜੈਕਟ ਏਜੰਸੀ ਦੁਆਰਾ ਭੇਜਿਆ ਗਿਆ ਸੀ ਇਹਨਾਂ ਦੁਆਰਾ। ਠੀਕ ਹੈ ਜੀ। ਸਭ ਤੋਂ ਪਹਿਲਾਂ ਜਿਹੜਾ ਈਮੇਲ ਭੇਜਿਆ ਗਿਆ ਸੀ ਭਾਰਤ ਵਿੱਚ, ਯਾਨੀ ਕਿ ਸ਼ਿਵਾ ਅਯੁੱਧਰਾਏ ਦੁਆਰਾ ਭੇਜਿਆ ਗਿਆ ਸੀ ਤੇ ਇਹ ਅਰਪਾਨੈਟ ਦੁਆਰਾ ਭੇਜਿਆ ਗਿਆ ਸੀ। ਇਹ ਇੱਕ ਅਮਰੀਕਾ ਦਾ ਨੈਟਵਰਕ ਸੀ, ਉਸ ਦੁਆਰਾ ਇਹ ਭੇਜਿਆ ਗਿਆ ਸੀ। ਅਗਲਾ ਪੁਆਇੰਟ ਹੈ ਜੀ ਆਪਣਾ, ਈਮੇਲ ਦੇ ਦੋ ਪਾਰਟ ਹੁੰਦੇ ਨੇ ਬਈ, ਇੱਕ ਤਾਂ ਹੁੰਦਾ ਹੈ ਯੂਜ਼ਰ ਨੇਮ ਤੇ ਦੂਜਾ ਹੁੰਦਾ ਹੈ ਡੋਮੇਨ ਨੇਮ। ਯੂਜ਼ਰ ਨੇਮ ਕਿਹੜਾ ਹੁੰਦਾ ਹੈ? ਜਿਹੜਾ ਐਟ the rate ਤੋਂ ਪਹਿਲਾਂ ਜਿਹੜਾ ਆਪਾਂ ਲਿਖਦੇ ਹਾਂ, ਉਹ ਹੁੰਦਾ ਹੈ ਯੂਜ਼ਰ ਨੇਮ। ਜਿਹੜਾ ਐਟ the rate ਤੋਂ ਬਾਅਦ ਹੁੰਦਾ ਹੈ, ਉਹ ਹੁੰਦਾ ਹੈ ਡੋਮੇਨ ਨੇਮ। ਠੀਕ ਹੈ ਜੀ। ਇਸ ਤੋਂ ਇਲਾਵਾ ਜਿਹੜਾ ਪੁਆਇੰਟ ਤੋਂ ਬਾਅਦ ਜਿਵੇਂ ਲਿਖਿਆ ਹੁੰਦਾ ਆਪਣਾ COM ਲਿਖਿਆ ਹੁੰਦਾ ਹੈ, ਇਹ ਹੁੰਦਾ ਹੈ ਟੌਪ ਲੈਵਲ ਡੋਮੇਨ। ਠੀਕ ਹੈ ਜੀ। ਉਹਨੂੰ ਕਹਿ ਸਕਦੇ ਹਾਂ ਆਪਾਂ ਟੌਪ ਲੈਵਲ ਡੋਮੇਨ, ਯਾਨੀ ਕਿ TLD ਕਹਿ ਸਕਦੇ ਹਾਂ। ਠੀਕ ਹੈ ਜੀ। ਇਹ ਦੇਖੋ, ਯੂਜ਼ਰ ਨੇਮ ਅਤੇ ਡੋਮੇਨ ਨੇਮ ਨੂੰ ਐਟ the rate ਦੁਆਰਾ ਜੋੜਿਆ ਜਾਂਦਾ ਹੈ ਜਾਂ ਅਲੱਗ ਕੀਤਾ ਜਾਂਦਾ ਹੈ ਜੀ। ਠੀਕ ਹੈ ਜੀ। ਇੱਥੋਂ ਤੱਕ ਸਾਰਿਆਂ ਨੂੰ ਸਮਝ ਆ ਗਿਆ ਹੋਣਾ। ਨੈਕਸਟ ਚੱਲਦੇ ਹਾਂ।
ਈਮੇਲ ਐਡਰੈਸ ਵਿੱਚ ਕੋਈ ਵੀ ਖਾਲੀ ਥਾਂ ਨਹੀਂ ਹੋਣੀ ਚਾਹੀਦੀ, ਯਾਨੀ ਕਿ ਕੋਈ ਵੀ ਗੈਪ ਨਹੀਂ ਹੋਣਾ ਚਾਹੀਦਾ। ਜਿਵੇਂ ਮੰਨ ਕੇ ਚੱਲੋ ਆਪਾਂ ਨੇ ਆਪਣਾ ਨਾਮ ਲਿਖਤਾ, ਠੀਕ ਹੈ ਜੀ। ਹੁਣ ਫੋਰ ਐਗਜ਼ਾਮਪਲ ਦੇਖ ਲਓ ਅੰਕੁਸ਼, ਇਹ ਜਿਹੜਾ ਵਿੱਚ ਗੈਪ ਹੈ ਨਾ, ਗੈਪ ਅੰਕੁਸ਼ ਤੋਂ ਬਾਅਦ ਕੁਮਾਰ ਦਾ ਜਿਹੜਾ ਗੈਪ ਹੈ, ਸਪੇਸ, ਇਹ ਨਹੀਂ ਹੋਣੀ ਚਾਹੀਦੀ। ਜਿਵੇਂ ਦੇਖੋ ਇੱਥੇ ਇਹ ਗੈਪ ਨਹੀਂ ਹੋਣਾ ਚਾਹੀਦਾ, ਯਾਨੀ ਕਿ ਬਿਲਕੁਲ ਰੈਗੂਲਰ ਚੀਜ਼ ਜਿਹੜੀ ਹੋਣੀ ਚਾਹੀਦੀ ਹੈ ਬਿਲਕੁਲ, ਠੀਕ ਹੈ ਜੀ। ਕੋਈ ਸਪੇਸ ਨਹੀਂ ਹੋਣੀ ਚਾਹੀਦੀ ਜੀਮੇਲ ਆਈਡੀ ਦੇ ਐਡਰੈਸ ਵਿੱਚ, ਠੀਕ ਹੈ। ਉਸ ਤੋਂ ਬਾਅਦ ਹੈ ਜੀ ਆਪਣਾ ਈਮੇਲ ਆਈਡੀ ਵਿੱਚ ਅਟੈਚਮੈਂਟ ਦੇ ਲਈ ਪੇਪਰ ਕਲਿੱਪ ਆਈਕਨ ਦਾ ਪ੍ਰਯੋਗ ਕੀਤਾ ਜਾਂਦਾ ਹੈ, ਠੀਕ ਹੈ ਜੀ। ਇੱਕ ਨਾ ਜਦੋਂ ਆਪਾਂ ਅਟੈਚਮੈਂਟ 'ਚ ਜਾਂਦੇ ਹਾਂ, ਜੋ ਕੋਈ ਕਿਸੇ ਨੂੰ ਮੈਸੇਜ ਭੇਜਣਾ ਹੁੰਦਾ ਜਦੋਂ, ਤਾਂ ਉਹਦੇ ਵਿੱਚ ਕੀ ਹੈ, ਇੱਕ ਅਟੈਚਮੈਂਟ ਦਾ ਕੀ ਹੈ ਆਪਣਾ ਫੋਲਡਰ ਹੁੰਦਾ ਹੈ। ਉਹਦੇ ਵਿੱਚ ਜਦੋਂ ਆਪਾਂ ਤਾਂ ਉਹਦਾ ਜਿਹੜਾ ਕੀ ਹੈ ਆਈਕਨ ਹੁੰਦਾ ਇੱਕ ਪੇਪਰ ਕਲਿੱਪ ਆਈਕਨ, ਠੀਕ ਹੈ ਜੀ। ਪੇਪਰ ਕਲਿੱਪ ਆਈਕਨ ਜਦੋਂ ਆਪਾਂ ਕਲਿੱਕ ਕਰਾਂਗੇ ਤਾਂ ਉਹਦੇ ਰਾਹੀਂ ਆਪਾਂ ਕੋਈ ਇਮੇਜ, ਫਾਈਲ ਜਾਂ ਵੀਡੀਓ ਜਾਂ ਕਿਸੇ ਤਰ੍ਹਾਂ ਦਾ ਕੋਈ PDF ਵਗੈਰਾ ਉਹ ਆਪਾਂ ਅਟੈਚ ਕਰ ਸਕਦੇ ਹਾਂ, ਠੀਕ ਹੈ ਜੀ। ਨੈਕਸਟ ਹੈ ਜੀ ਆਪਣਾ ਈਮੇਲ ਫਾਰਵਰਡ ਕਰਦੇ ਸਮੇਂ ਮੌਜੂਦਾ ਅਟੈਚਮੈਂਟ ਵਿੱਚ ਬਦਲਾਅ ਕਰ ਸਕਦੇ ਹਾਂ। ਮੰਨ ਕੇ ਚਲੋ ਆਪਣੇ ਕੋਲ ਕੋਈ ਈਮੇਲ ਆਈ ਹੈ, ਆਪਾਂ ਕਿਸੇ ਹੋਰ ਨੂੰ ਭੇਜਣੀ ਹੈ ਉਹ ਈਮੇਲ, ਠੀਕ ਹੈ। ਆਪਣੇ ਕੋਲ ਈਮੇਲ ਆਈ, ਆਪਾਂ ਕਿਸੇ ਹੋਰ ਨੂੰ ਭੇਜਾਂਗੇ, ਤਾਂ ਜਦੋਂ ਆਪਾਂ ਫੋਰਵਰਡ ਕਰਦੇ ਹਾਂ ਤਾਂ ਉਹਦੇ ਵਿੱਚ ਕੀ ਆਪਾਂ ਬਦਲਾਵ ਕਰ ਸਕਦੇ ਹਾਂ, ਯਾਨੀ ਕਿ ਕੁਝ ਜੋੜ ਸਕਦੇ ਹਾਂ, ਕੋਈ ਫਾਈਲ ਵਗੈਰਾ ਜਾਂ ਕੁਝ ਵੀ ਆਪਾਂ ਉਹਦੇ ਵਿੱਚ ਬਦਲਾਵ ਕਰ ਸਕਦੇ ਹਾਂ, ਠੀਕ ਹੈ ਜੀ। ਨੈਕਸਟ ਪੁਆਇੰਟ ਹੈ ਈਮੇਲ ਵਿੱਚ ਜ਼ਿਆਦਾ ਤੋਂ ਜ਼ਿਆਦਾ 320 ਕਰੈਕਟਰ ਹੋ ਸਕਦੇ ਹਨ ਬਈ, ਠੀਕ ਹੈ ਜੀ। ਜੇਕਰ ਆਪਾਂ ਐਟ the rate ਤੋਂ ਪਹਿਲਾਂ ਦੇਖੀਏ ਤਾਂ ਜ਼ਿਆਦਾ ਤੋਂ ਜ਼ਿਆਦਾ 64 ਹੁੰਦੇ ਨੇ ਬਈ, ਤੇ ਜੇਕਰ ਐਟ the rate ਤੋਂ ਬਾਅਦ ਤਾਂ ਦੇਖੀਏ ਤਾਂ ਕਿੰਨੇ ਹੁੰਦੇ ਨੇ ਜੀ ਆਪਣੇ, ਤਾਂ ਉਹ ਹੁੰਦੇ ਨੇ ਜੀ ਆਪਣੇ 265। ਇੱਥੇ ਸੋਰੀ ਗਲਤ ਲਿਖਿਆ ਗਿਆ, ਇੱਥੇ ਆਓ ਜੀ ਆਪਣਾ 265, ਠੀਕ ਹੈ ਜੀ। ਇੰਨੀ ਗੱਲ ਆਪਾਂ ਨੇ ਯਾਦ ਰੱਖਣੀ ਹੈ। ਨੈਕਸਟ ਹੈ ਜੀ ਆਪਣਾ ਈਮੇਲ ਦਾ ਸਾਈਜ਼ ਜ਼ਿਆਦਾ ਤੋਂ ਜ਼ਿਆਦਾ 25 MB ਹੁੰਦਾ ਹੈ। ਕਿੰਨਾ ਹੁੰਦਾ ਜੀ? ਜ਼ਿਆਦਾ ਤੋਂ ਜ਼ਿਆਦਾ 25 MB ਜਿਹੜਾ ਆਪਾਂ ਕੀ ਹੈ ਉਹਦੇ ਵਿੱਚ ਜੋੜ ਸਕਦੇ ਹਾਂ। ਸਭ ਤੋਂ ਜ਼ਿਆਦਾ ਜ਼ਿਆਦਾ ਜਿਹੜਾ ਅਟੈਚਮੈਂਟ ਦਾ ਤਾਂ ਉਹ 25 MB ਹੁੰਦਾ ਹੈ। ਤੇ ਜੇਕਰ ਗੱਲ ਕਰੀਏ ਤਾਂ ਇਹਦੀ ਸਟੋਰੇਜ ਦੀ, ਜੀਮੇਲ ਦੀ ਸਟੋਰੇਜ ਦੀ ਗੱਲ ਕਰੀਏ ਤਾਂ ਆਉਂਦੀ ਹੈ 25 GB ਹੁੰਦੀ ਹੈ ਬਈ, ਠੀਕ ਹੈ। ਈਮੇਲ ਦੀ ਸਟੋਰੇਜ ਕਿੰਨੀ ਹੁੰਦੀ ਹੈ? 25 MB ਵੱਧ ਤੋਂ ਵੱਧ ਕਰ ਸਕਦੇ ਹਾਂ। ਤੇ ਜੀਮੇਲ ਦੀ ਕਿੰਨੀ ਹੁੰਦੀ ਹੈ ਬਈ? 25 GB storage ਹੁੰਦੀ ਹੈ। ਹਾਂਜੀ, ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕਿ ਇੱਕ ਦਿਨ ਵਿੱਚ ਵੱਧ ਤੋਂ ਵੱਧ ਕਿੰਨੇ ਮੇਲ ਭੇਜ ਸਕਦੇ ਹਾਂ, ਤਾਂ 500 ਮੇਲ ਭੇਜ ਸਕਦੇ ਹਾਂ ਬਈ, ਠੀਕ ਹੈ ਜੀ। 24 ਘੰਟਿਆਂ ਦੇ ਅੰਦਰ ਆਪਾਂ 500 ਜਿਹੜਾ ਮੇਲ ਉਹ ਭੇਜ ਸਕਦੇ ਹਾਂ। ਹੁਣ ਅੱਗੇ ਗੱਲ ਕਰ ਲੈਣਾ ਹੈ ਕੰਪੋਜ਼ ਦੀ। ਕੰਪੋਜ਼ ਦੀ ਗੱਲ ਕਰ ਲੈਂਦੇ ਹਾਂ ਬਈ, ਠੀਕ ਹੈ ਜੀ। ਇਹ ਉਹ ਬਟਨ ਵਿਕਲਪ ਹੈ ਜਿਸ ਦੀ ਵਰਤੋਂ ਕਰਕੇ ਤੁਸੀਂ ਇੱਕ ਨਵਾਂ ਈਮੇਲ ਲਿਖਣਾ ਸ਼ੁਰੂ ਕਰਦੇ ਹੋ, ਯਾਨੀ ਕਿ ਕੰਪੋਜ਼ ਕਰਨਾ। ਕੰਪੋਜ਼ ਦਾ ਮਤਲਬ ਕੀ ਹੁੰਦਾ ਹੈ? ਉਹਦੇ ਵਿੱਚ ਆਪਾਂ ਪੂਰੀ ਈਮੇਲ ਜਦੋਂ ਤਿਆਰ ਕਰਦੇ ਹਾਂ, ਐਡਰੈਸ ਵਗੈਰਾ ਲਿਖਦੇ ਹਾਂ ਜਾਂ ਸਬਜੈਕਟ ਵਗੈਰਾ ਲਿਖਦੇ ਹਾਂ, ਸਭ ਕੁਝ ਉਹ ਲਿਖਦੇ ਹਾਂ ਆਪਾਂ, ਟੂ ਹੋ ਗਿਆ, BCC ਯਾਨੀ ਕਾਰਬਨ ਕਾਪੀ, ਕੁਝ ਵੀ ਹੈ, ਉਹ ਆਪਣਾ ਕੀ ਹੈ ਉਹਨੂੰ ਕੰਪੋਜ਼ ਦੇ ਵਿੱਚ ਹੀ ਸਾਰਾ ਕੁਝ ਹੁੰਦਾ ਹੈ, ਠੀਕ ਹੈ ਜੀ। ਅੱਗੇ ਹੈ ਜੀ ਆਪਣਾ ਇਨਬਾਕਸ। ਇਨਬਾਕਸ ਫੋਲਡਰ ਕੀ ਹੁੰਦਾ ਜੀ? ਇਹ ਉਹ ਜਗ੍ਹਾ ਹੈ ਜਿੱਥੇ ਤੁਹਾਨੂੰ ਆਏ ਸਾਰੇ ਈਮੇਲ ਸਟੋਰ ਹੁੰਦੇ ਹਨ। ਇਹ ਤੁਹਾਡੇ ਈਮੇਲ ਦਾ ਮੁੱਖ ਭਾਗ ਹੈ, ਯਾਨੀ ਕਿ ਜੋ ਵੀ ਆਪਾਂ ਨੂੰ ਕੋਈ ਪ੍ਰਾਪਤ ਹੁੰਦਾ ਹੈ ਮੇਲ, ਠੀਕ ਹੈ ਜੀ, ਉਹ ਕਿਹੜੇ ਫੋਲਡਰ ਜਾਂਦਾ ਹੈ? ਇਨਬਾਕਸ 'ਚ ਜਾਂਦਾ ਹੈ, ਠੀਕ ਹੈ। ਉਸ ਤੋਂ ਬਾਅਦ ਆਉਂਦਾ ਹੈ ਆਊਟਬਾਕਸ। ਇਹ ਉਹ ਥਾਂ ਹੈ ਜਿੱਥੇ ਈਮੇਲ ਥੋੜ੍ਹੇ ਸਮੇਂ ਲਈ ਉਦੋਂ ਤੱਕ ਰਹਿੰਦਾ ਹੈ ਜਦੋਂ ਤੱਕ ਉਹ ਸਫਲਤਾਪੂਰਵਕ ਭੇਜੇ ਨਹੀਂ ਜਾਂਦੇ। ਜੇ ਤੁਹਾਡਾ ਨੈਟਵਰਕ ਕਨੈਕਸ਼ਨ ਸਲੋ ਹੈ ਤਾਂ ਈਮੇਲ ਇੱਥੇ ਦੇਰ ਤੱਕ ਰਹਿ ਸਕਦਾ ਹੈ। ਕਹਿਣ ਦਾ ਮਤਲਬ ਇਹ ਹੈ ਕਿ ਆਊਟ ਬਾਕਸ 'ਚ ਉਹ ਮੇਲ ਹੁੰਦੀਆਂ ਨੇ ਜਿਹੜੀ ਆਪਾਂ ਨੇ ਭੇਜ ਤਾਂ ਦਿੱਤੀਆਂ ਪਰ ਅਗਲੇ ਕੋਲੇ ਪਹੁੰਚੀਆਂ ਨਹੀਂ, ਠੀਕ ਹੈ। ਆਪਾਂ ਨੇ ਤਾਂ ਭੇਜਤੀਆਂ ਪਰ ਅਗਲੇ ਕੋਲੇ ਪਹੁੰਚੀਆਂ ਨਹੀਂ, ਤਾਂ ਉਹ ਕਿੱਥੇ ਰਹਿਣਗੀਆਂ? ਉਹ ਰਹਿਣਗੀਆਂ ਆਪਣੀਆਂ ਆਊਟ ਬਾਕਸ 'ਚ, ਠੀਕ ਹੈ ਜੀ। ਮੈਂ ਉਮੀਦ ਕਰਦਾ ਤੁਹਾਨੂੰ ਪੂਰੀ ਚੰਗੀ ਤਰ੍ਹਾਂ ਸਭ ਕੁਝ ਸਮਝ ਆ ਰਿਹਾ ਹੋਣਾ। ਤੇ ਦੋਸਤੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਕਰਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ, ਠੀਕ ਹੈ ਜੀ। ਹੁਣ ਅੱਗੇ ਦੇਖ ਲੈਂਦੇ ਆਪਾਂ। ਹੁਣ ਗੱਲ ਕਰ ਲੈਂਦੇ ਜੀ ਆਪਾਂ ਡਰਾਫਟ ਦੀ। ਜੇ ਤੁਸੀਂ ਕੋਈ ਈਮੇਲ ਲਿਖਣਾ ਸ਼ੁਰੂ ਕਰਦੇ ਹੋ, ਉਸ ਨੂੰ ਪੂਰਾ ਕਰਨ ਤੋਂ ਪਹਿਲਾਂ ਜਾਂ ਭੇਜਣ ਤੋਂ ਪਹਿਲਾਂ ਬੰਦ ਕਰ ਦਿੱਤਾ ਜਾਂਦਾ ਹੈ, ਤਾਂ ਉਹ ਅਧੂਰਾ ਈਮੇਲ ਇੱਥੇ ਹੀ ਸੇਵ ਹੁੰਦਾ ਹੈ, ਤਾਂ ਜੋ ਤੁਸੀਂ ਬਾਅਦ ਵਿੱਚ ਉਸ ਨੂੰ ਪੂਰਾ ਕਰ ਸਕਦੇ ਹੋ। ਮੰਨ ਕੇ ਚੱਲੋ ਆਪਾਂ ਕੋਈ ਈਮੇਲ ਵਗੈਰਾ ਆਪਾਂ ਸੈਂਡ ਕਰਨੀ ਹੈ, ਪਰ ਲਿਖਤਾ, ਟਾਈਪ ਕਰਤਾ, ਪਰ ਇੱਕਦਮ ਆਪਣੇ ਉੱਥੋਂ ਹੀ ਕੱਟਦਾ ਸਾਰਾ, ਤਾਂ ਉਹ ਆਪਣਾ ਕਿੱਥੇ ਰਹਿਣਗੇ? ਤਾਂ ਉਹ ਆਪਾਂ ਨੂੰ ਮਿਲਣਗੇ ਡਰਾਫਟ ਵਿੱਚ ਬਈ, ਠੀਕ ਹੈ। ਡਰਾਫਟ ਵਿੱਚ ਆਪਾਂ ਦੁਬਾਰਾ ਚੱਕ ਕੇ ਉਸ ਨੂੰ ਦੁਬਾਰਾ ਰੈਡੀ ਕਰਕੇ ਉਹਨੂੰ ਫਿਰ ਸੈਂਡ ਕਰ ਸਕਦੇ ਹਾਂ, ਠੀਕ ਹੈ ਜੀ। ਨੈਕਸਟ ਹੈ ਆਪਣਾ ਜੰਕ ਸਪੈਮ ਮੇਲ। ਇੱਥੇ ਆਪਾਂ ਨੂੰ ਉਹ ਜਿਹੜੀ ਮੇਲ ਮਿਲਦੀਆਂ ਨੇ ਜੋ ਅਣਚਾਹੀ ਹੁੰਦੀਆਂ ਨੇ, ਜੋ ਫਰੋਡ ਹੁੰਦੀਆਂ ਨੇ, ਜੋ ਆਪਾਂ ਨੂੰ ਜ਼ਰੂਰਤ ਨਹੀਂ ਹੁੰਦੀ, ਇਹੋ ਜਿਹੀ ਮੇਲਾਂ ਨੂੰ ਕੀ ਹੈ ਕਿੱਥੇ ਸਪੈਮ ਜਾਂ ਇਹਦੇ ਵਿੱਚ ਰੱਖਿਆ ਜਾਂਦਾ ਹੈ। ਨੈਕਸਟ ਆਉਂਦਾ ਜੀ ਆਪਣਾ ਸੈਂਟ ਆਈਟਮ। ਇਹ ਉਹ ਫੋਲਡਰ ਹੈ ਜਿੱਥੇ ਆਪਾਂ ਨੇ ਜਿਹਨੂੰ ਜਿਹਨੂੰ ਮੇਲ ਭੇਜੀ ਹੈ, ਆਪਣੇ ਦੁਆਰਾ ਭੇਜੀ ਗਈ ਹੈ, ਉਹ ਆਪਾਂ ਨੂੰ ਸੈਂਟ ਆਈਟਮ ਫੋਲਡਰ ਵਿੱਚ ਸਾਨੂੰ ਦੇਖਣ ਨੂੰ ਮਿਲਣਗੇ ਬਾਈ, ਠੀਕ ਹੈ ਜੀ। ਹਾਂਜੀ, ਨੈਕਸਟ ਹੁਣ ਗੱਲ ਕਰ ਲੈਂਦੇ ਹਾਂ ਸਟਾਰਡ ਕੀ ਹੁੰਦਾ ਹੈ। ਸਟਾਰਡ ਇਹ ਉਹ ਮਹੱਤਵਪੂਰਨ ਈਮੇਲ ਹੁੰਦੇ ਹਨ ਜਿਨ੍ਹਾਂ ਨੂੰ ਤੁਸੀਂ ਆਸਾਨੀ ਨਾਲ ਲੱਭਣ ਲਈ ਸਟਾਰ ਲਗਾ ਕੇ ਨਿਸ਼ਾਨਬੰਦ ਕਰ ਸਕਦੇ ਹੋ, ਠੀਕ ਹੈ ਜੀ। ਇਹ ਇੱਕ ਕਿਸਮ ਦਾ ਮਨਪਸੰਦ ਫੋਲਡਰ ਹੁੰਦਾ, ਯਾਨੀ ਕਿ ਜਿਹੜੇ ਤੁਹਾਡੇ ਫੇਵਰੇਟ ਹੁੰਦੇ ਹਨ ਤਾਂ ਜਿਹੜੇ ਜ਼ਰੂਰੀ ਹੁੰਦੇ ਹਨ, ਠੀਕ ਹੈ ਜੀ, ਉਹਨਾਂ ਨੂੰ ਤੁਸੀਂ ਸਟਾਰ ਲਗਾ ਕੇ ਇਸ ਵਿੱਚ ਰੱਖ ਸਕਦੇ ਹੋ, ਤਾਂ ਜੋ ਤੁਹਾਨੂੰ ਪਤਾ ਲੱਗ ਜਾਏ ਕਿ ਮੇਰਾ ਜਿਹੜਾ ਇੰਪੋਰਟੈਂਟ ਹੈ, ਜ਼ਰੂਰੀ ਹੈ, ਉਹ ਕਿਹੜਾ ਸੀ, ਠੀਕ ਹੈ ਜੀ। ਇਹ ਹੁੰਦਾ ਆਪਣਾ ਸਟਾਰਡ 'ਚ। ਨੈਕਸਟ ਹੈ ਜੀ ਆਪਣਾ ਸਨੂਜਡ। ਇਹ ਇੱਕ ਵਿਸ਼ੇਸ਼ਤਾ ਹੈ ਜੋ ਤੁਹਾਨੂੰ ਕਿਸੇ ਈਮੇਲ ਨੂੰ ਥੋੜ੍ਹੇ ਸਮੇਂ ਲਈ ਹਟਾਉਣ ਅਤੇ ਉਸ ਨੂੰ ਬਾਅਦ ਵਿੱਚ, ਜਿਵੇਂ ਕਿ 1 ਘੰਟਾ ਬਾਅਦ ਜਾਂ ਅਗਲੇ ਦਿਨ, ਦੁਬਾਰਾ ਇਨਬਾਕਸ ਵਿੱਚ ਵਾਪਸ ਲਿਆਉਣ ਦੀ ਇਜਾਜ਼ਤ ਦਿੰਦੀ ਹੈ, ਤਾਂ ਜੋ ਤੁਸੀਂ ਬਾਅਦ ਵਿੱਚ ਉਸ 'ਤੇ ਕੰਮ ਕਰ ਸਕਦੇ ਹੋ। ਜਿਵੇਂ ਤੁਸੀਂ ਦੇਖਿਆ ਹੋਣਾ, ਅਲਾਰਮ ਨੂੰ ਆਪਾਂ ਸਨੂਜ ਕਰ ਦਿੰਦੇ ਹਾਂ ਵੀ ਬਾਅਦ ਵੀ ਵੱਜੂਗਾ, ਠੀਕ ਹੈ ਜੀ। ਸੇਮ ਉਹੀ ਚੀਜ਼ ਆਪਾਂ ਇਹਨੂੰ ਕੀ ਹੈ ਸਨੂਜ ਕਰਕੇ ਰੱਖ ਸਕਦੇ ਹਾਂ ਤੇ ਬਾਅਦ ਵਿੱਚ ਉਸ ਨੂੰ ਆਪਾਂ ਕੰਮ ਕਰ ਸਕਦੇ ਹਾਂ, ਉਹਨੂੰ ਦੇਖ ਸਕਦੇ ਹਾਂ, ਠੀਕ ਹੈ ਜੀ। ਫਿਰ ਆਪਾਂ ਗੱਲ ਕਰ ਲੈਂਦੇ ਹਾਂ, ਅਗਲਾ ਹੁੰਦਾ ਆਪਣਾ ਟਰੈਸ਼ ਫੋਲਡਰ। ਜਦੋਂ ਤੁਸੀਂ ਕੋਈ ਈਮੇਲ ਡਿਲੀਟ ਕਰਦੇ ਹੋ, ਅਸਥਾਈ ਤੌਰ ਤੇ ਉਹ ਇੱਕ ਫੋਲਡਰ ਵਿੱਚ ਚਲੀ ਜਾਂਦੀ ਹੈ, ਜਿਹੜਾ ਫੋਲਡਰ ਹੁੰਦਾ ਹੈ ਟਰੈਸ਼ ਫੋਲਡਰ, ਠੀਕ ਹੈ। ਉੱਥੇ ਇਹ ਚਲਾ ਜਾਊਗਾ ਤੇ ਜ਼ਿਆਦਾਤਰ ਜਿਹੜੀ ਈਮੇਲਾਂ ਸੇਵਾ ਵਿੱਚ ਕੀ ਹੈ, ਇਹ ਆਈਟਮਾਂ 30 ਦਿਨਾਂ ਤੱਕ ਇਹ ਮਤਲਬ ਉੱਥੇ ਰਹਿੰਦਾ ਹੈ। ਉਹਨੂੰ ਤੁਸੀਂ ਕੀ ਹੈ ਰਿਕਵਰ ਵੀ ਕਰ ਸਕਦੇ ਹੋ, ਰਿਸਟੋਰ ਵੀ ਕਰ ਸਕਦੇ ਹੋ, ਪਰ ਜਦੋਂ 30 ਦਿਨ ਹੋ ਜਾਣਗੇ ਤਾਂ ਉਹ ਆਪਣੇ ਆਪ ਕੀ ਹੈ ਪਰਮਾਨੈਂਟ ਡਿਲੀਟ ਹੋ ਜਾਊਗਾ ਜੀ, ਠੀਕ ਹੈ ਜੀ। ਨੈਕਸਟ ਹੁਣ ਗੱਲ ਕਰ ਲੈਂਦੇ ਹਾਂ ਰਿਪਲਾਈ ਦੀ। ਜਦੋਂ ਤੁਹਾਨੂੰ ਕੋਈ ਮੇਲ ਪ੍ਰਾਪਤ ਹੁੰਦਾ ਹੈ ਤਾਂ ਤੁਸੀਂ ਰਿਪਲਾਈ ਦੇ ਦੁਆਰਾ ਜਵਾਬ ਦੇ ਸਕਦੇ ਹੋ। ਤੁਹਾਨੂੰ ਕੋਈ ਆਪਣਾ ਜੇ ਤੁਹਾਨੂੰ ਕੋਈ ਈਮੇਲ ਆਂਦਾ ਹੈ, ਤੁਸੀਂ ਉਹਦਾ ਜਵਾਬ ਦੇਣਾ ਚਾਹੁੰਦੇ ਹੋ, ਤਾਂ ਤੁਸੀਂ ਕੀ ਹੈ, ਉਸ ਨੂੰ ਰਿਪਲਾਈ ਤੇ ਦਬਾ ਕੇ ਉਹ ਦੁਬਾਰਾ ਉਸ ਨੂੰ ਦੁਬਾਰਾ ਸੈਂਡ ਕਰ ਸਕਦੇ ਹੋ, ਠੀਕ ਹੈ ਜੀ। ਫਿਰ ਆਂਦਾ ਹੈ ਫਾਰਵਰਡ। ਇੱਕ ਥਾਂ ਤੋਂ ਆਏ ਹੋਏ ਮੇਲ ਨੂੰ ਕਿਸੇ ਦੂਜੀ ਥਾਂ ਤੇ ਭੇਜਣ ਦੀ ਫਾਰਵਰਡ ਕਰਦੇ ਸਮੇਂ ਇਸ ਨੂੰ ਐਡਿਟ ਕੀਤਾ ਜਾ ਸਕਦਾ ਹੈ ਤੇ ਇਸ ਵਿੱਚ ਆਏ ਅਟੈਚਮੈਂਟ ਨੂੰ ਜੋੜਿਆ ਜਾ ਸਕਦਾ ਹੈ ਜਾਂ ਹਟਾਇਆ ਜਾ ਸਕਦਾ ਹੈ। ਹੁਣ ਜਦੋਂ ਮੰਨ ਲਓ ਕਿਸੇ ਬੰਦੇ ਤੋਂ ਸਾਨੂੰ ਆਪਾਂ ਨੂੰ ਈਮੇਲ ਪ੍ਰਾਪਤ ਹੁੰਦਾ ਹੈ, ਆਪਾਂ ਉਸ ਬੰਦੇ ਨੂੰ ਨਹੀਂ ਸੈਂਡ ਕਰਨਾ, ਆਪਾਂ ਕਿਸੇ ਹੋਰ ਨੂੰ ਕਰਨਾ ਹੈ, ਯਾਨੀ ਕਿ ਫਾਰਵਰਡ ਕਰਨਾ ਆਪਾਂ ਨੇ ਅੱਗੇ ਕਿਸੇ ਨੂੰ ਹੋਰ ਨੂੰ, ਤਾਂ ਉਹਦੇ ਜਿਹੜੇ ਕਿ ਫਾਈਲਾਂ ਹੁੰਦੀਆਂ ਨੇ ਜਾਂ ਕੁਝ ਲਿਖਣਾ ਹੁੰਦਾ ਹੈ ਤਾਂ ਕੁਝ ਵੀ ਤੁਸੀਂ ਉਹਦੇ 'ਚ ਐਡਿਟ ਕਰ ਸਕਦੇ ਹੋ, ਅਟੈਚਮੈਂਟ ਕੁਝ ਵੀ ਕਰ ਸਕਦੇ ਹੋ, ਠੀਕ ਹੈ ਜੀ, ਜਾਂ ਫਿਰ ਉਸ ਤੋਂ ਕੋਈ ਹਟਾ ਵੀ ਸਕਦੇ ਹੋ, ਠੀਕ ਹੈ। ਨੈਕਸਟ ਆਉਂਦਾ ਜੀ ਆਪਣਾ ਈਮੇਲ ਹੈਡਰ। ਹੁਣ ਈਮੇਲ ਹੈਡਰ ਜਦੋਂ ਆਪਾਂ ਕਿਸੇ ਨੂੰ ਕੰਪੋਜ਼ ਕਰਦੇ ਹਾਂ ਤਾਂ ਆਪਣੇ ਕੋਲੇ ਸਭ ਤੋਂ ਪਹਿਲਾਂ ਈਮੇਲ ਹੈਡਰ ਆਉਂਦਾ ਹੈ। ਈਮੇਲ ਹੈਡਰ ਵਿੱਚ ਸਾਨੂੰ ਕੀ ਕੀ ਦੇਖਣ ਨੂੰ ਮਿਲਦਾ ਹੈ, ਉਹਦੇ ਬਾਰੇ ਗੱਲ ਕਰ ਲੈਂਦੇ ਹਾਂ। ਇਸ ਵਿੱਚ ਮੇਲ ਭੇਜਣ ਵਾਲੇ ਅਤੇ ਪ੍ਰਾਪਤ ਕਰਨ ਵਾਲੇ ਵਿਅਕਤੀ ਦਾ ਈਮੇਲ ਐਡਰੈਸ ਅਤੇ ਮੇਲ ਬਾਰੇ ਵਿੱਚ ਉਸ ਸਬਜੈਕਟ ਅਤੇ ਉਸ ਮੇਲ ਦੀ ਕਾਪੀ ਕਿਸ ਨੂੰ ਭੇਜੀ ਜਾ ਰਹੀ ਹੈ, ਇਹ ਸਾਰਾ ਕੁਝ ਜਾਣਕਾਰੀ ਸਾਨੂੰ ਇਹਦੇ ਵਿੱਚ ਪ੍ਰਾਪਤ ਹੁੰਦੀ ਹੈ। ਫੋਰ ਐਗਜ਼ਾਮਪਲ, ਫਰੋਮ ਆਪਾਂ ਨੂੰ, ਫਿਰ ਟੂ, ਫਿਰ BCC ਤੇ ਫਿਰ ਸਬਜੈਕਟ ਸਾਨੂੰ ਉਹਦੇ ਵਿੱਚ ਦਿਖਾਈ ਦਿੰਦੇ ਹਨ। ਇਹ ਹੁੰਦਾ ਜੀ ਆਪਣਾ ਈਮੇਲ ਹੈਡਰ, ਠੀਕ ਹੈ। ਹੁਣ ਅੱਗੇ ਹੋਰ ਦੇਖ ਲੈਂਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਟੂ ਦੀ। ਇਸ ਵਿੱਚ ਉਹ ਈਮੇਲ ਐਡਰੈਸ ਪਾਇਆ ਜਾਂਦਾ ਹੈ ਜਿੱਥੇ ਮੇਲ ਭੇਜਣਾ ਹੈ, ਯਾਨੀ ਕਿ ਜਿਸ ਨੂੰ ਆਪਾਂ ਮੇਲ ਭੇਜਾਂਗੇ ਉਹਦਾ ਜਿਹੜਾ ਐਡਰੈਸ ਹੁੰਦਾ ਹੈ ਉਹ ਆਪਣਾ ਪਾਇਆ ਜਾਂਦਾ ਹੈ ਕਿੱਥੇ? ਟੂ ਵਿੱਚ ਪਾਇਆ ਜਾਂਦਾ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਆਉਂਦਾ ਜੀ ਆਪਣਾ CC, ਯਾਨੀ ਕਿ ਕਾਰਬਨ ਕਾਪੀ। ਇਹਦਾ ਮਤਲਬ ਕੀ ਹੁੰਦਾ ਹੈ ਬਈ CC ਦਾ? ਕਾਰਬਨ ਕਾਪੀ। ਇਹ ਪ੍ਰਾਪਤਕਰਤਾਵਾਂ ਦੀ ਇੱਕ ਫੀਲਡ ਹੈ ਜਿਸ ਦੀ ਵਰਤੋਂ ਤੁਸੀਂ ਕਿਸੇ ਹੋਰ ਨੂੰ ਈਮੇਲ ਦੀ ਇੱਕ ਕਾਪੀ ਭੇਜਣ ਲਈ ਕਰਦੇ ਹੋ ਜਦੋਂ ਤੁਸੀਂ ਉਸ ਨੂੰ ਮੁੱਖ ਪ੍ਰਾਪਤਕਰਤਾ ਯਾਨੀ ਕਿ ਟੂ ਵਜੋਂ ਨਹੀਂ ਭੇਜ ਰਹੇ ਹੋ। ਯਾਨੀ ਕਿ CC ਵਿੱਚ ਭੇਜੀ ਗਈ ਈਮੇਲ ਕਾਪੀ ਸਾਰੇ ਪ੍ਰਾਪਤਕਰਤਾਵਾਂ ਨੂੰ ਦਿਖਾਈ ਦਿੰਦੀ ਹੈ, ਯਾਨੀ ਕਿ ਜਿਹਨੂੰ ਤੁਸੀਂ ਭੇਜਦੇ ਹੋ ਉਹਨੂੰ ਦਿਖਾਈ ਦਊਗੀ ਤੇ ਉਸ ਨੂੰ ਇਹ ਵੀ ਦਿਖਾਈ ਦਊਗਾ ਕਿ ਇਸ ਦੁਆਰਾ ਕਿਹਨੂੰ ਕਿਹਨੂੰ ਹੋਰ ਮਤਲਬ ਵੀ ਭੇਜੀ ਗਈ ਹੈ। ਇਹ ਸਾਰਾ ਕੁਝ ਆਪਾਂ ਨੂੰ ਦਿਖਾਈ ਦਿੰਦਾ ਹੈ, ਠੀਕ ਹੈ ਜੀ। ਤੇ ਇਹਦੇ ਜੇਕਰ ਆਪਾਂ ਸ਼ਾਰਟਕਟ ਦੀ ਗੱਲ ਕਰੀਏ ਕਾਰਬਨ ਕਾਪੀ ਦੀ, ਤਾਂ ਕੰਟਰੋਲ ਪਲੱਸ ਸ਼ਿਫਟ ਪਲੱਸ C ਦਬਾਵਾਂਗੇ ਤਾਂ ਕੀ ਆਪਣਾ ਇਹ ਸ਼ਾਰਟਕਟ ਹੈ ਕਾਰਬਨ ਕਾਪੀ ਦਾ, ਠੀਕ ਹੈ ਜੀ। ਹੁਣ ਅੱਗੇ ਗੱਲ ਕਰ ਲੈਂਦੇ ਹਾਂ ਆਪਾਂ BCC, ਯਾਨੀ ਕਿ ਬਲਾਈਂਡ ਕਾਰਬਨ ਕਾਪੀ ਜਿਹਨੂੰ ਕਿਹਾ ਜਾਂਦਾ ਹੈ। ਇਹ ਇੱਕ ਅਜਿਹਾ ਵਿਕਲਪ ਹੈ ਜਿਸ ਰਾਹੀਂ ਤੁਸੀਂ ਈਮੇਲ ਦੀ ਇੱਕ ਕਾਪੀ ਹੋਰ ਲੋਕਾਂ ਨੂੰ ਭੇਜ ਸਕਦੇ ਹੋ, ਪਰ ਉਹਨਾਂ ਦੇ ਈਮੇਲ ਪਤੇ ਨੂੰ ਦੂਜੇ ਪ੍ਰਾਪਤਕਾਰਾਂ ਤੋਂ ਲੁਕਾਏ ਜਾਂਦੇ ਹਨ। ਇਹ ਉਹ ਲੋਕਾਂ ਨੂੰ ਲੁਕਾਉਣ ਲਈ ਵਰਤਿਆ ਜਾਂਦਾ ਹੈ ਜੋ ਈਮੇਲ ਦੀ ਕਾਪੀ ਪ੍ਰਾਪਤ ਨਹੀਂ ਕਰ ਸਕਦੇ। ਯਾਨੀ ਕਿ ਮੰਨ ਕੇ ਚੱਲੋ ਮੈਨੂੰ ਕੋਈ ਈਮੇਲ ਪ੍ਰਾਪਤ ਹੋਈ ਹੈ, ਪਰ ਉਹਦੇ ਵਿੱਚ ਜਿਹੜੇ ਐਡਰੈਸ ਪਾਏ ਗਏ ਹਨ ਉਹ ਮੈਨੂੰ ਨਹੀਂ ਸ਼ੋ ਹੋਣਗੇ ਕਿ ਕਿਹਨੂੰ ਕਿਹਨੂੰ ਹੋਰ ਭੇਜੀ ਗਈ ਹੈ ਇਸ ਮੇਲ, ਠੀਕ ਹੈ। ਇਹ ਉਸ ਲਈ ਹੁੰਦਾ ਹੈ ਬਲਾਈਂਡ ਕਾਰਬਨ ਕਾਪੀ। ਤੇ ਸ਼ਾਰਟਕਟ ਕੀ ਹੈ ਵੀ ਇਹਦੀ BCC ਦੀ? ਯਾਨੀ ਕਿ ਕੰਟਰੋਲ ਪਲੱਸ ਸ਼ਿਫਟ ਪਲੱਸ B। ਇਹ ਮਤਲਬ ਵੀ ਬਲਾਈਂਡ ਕਾਰਬਨ ਕਾਪੀ ਦੀ ਸ਼ਾਰਟਕਟ ਹੈ। ਓਕੇ, ਨੈਕਸਟ ਹੁਣ ਗੱਲ ਕਰ ਲੈਂਦੇ ਹਾਂ ਜੀ ਆਪਾਂ ਸਬਜੈਕਟ ਦੀ। ਸਬਜੈਕਟ ਵਿੱਚ ਭੇਜੇ ਜਾਣ ਵਾਲੇ ਮੇਲ ਦਾ ਵਿਸ਼ਾ, ਯਾਨੀ ਕਿ ਕਿਸ ਜਿਹੜੀ ਆਪਾਂ ਮੇਲ ਭੇਜ ਰਹੇ ਹਾਂ ਉਹਦਾ ਵਿਸ਼ਾ ਕੀ ਹੈ, ਉਦੇਸ਼ ਕੀ ਹੈ, ਉਹ ਆਪਾਂ ਇਹਦੇ ਵਿੱਚ ਲਿਖਾਂਗੇ। ਉਸ ਤੋਂ ਬਾਅਦ ਫਰੋਮ, ਇਸ ਵਿੱਚ ਉਹ ਈਮੇਲ ਐਡਰੈਸ ਸ਼ੋ ਹੁੰਦਾ ਹੈ ਜਿਸ ਨੇ ਤੁਹਾਨੂੰ ਮੇਲ ਭੇਜਿਆ, ਯਾਨੀ ਕਿ ਆਪਾਂ ਨੂੰ ਪ੍ਰਾਪਤ ਹੋਇਆ, ਜਿਸ ਨੇ ਭੇਜਿਆ, ਠੀਕ ਹੈ, ਉਹ ਹੈ ਫਰੋਮ, ਯਾਨੀ ਕਿ ਕਿਸ ਤੋਂ ਪ੍ਰਾਪਤ ਹੋਇਆ ਆਪਾਂ ਨੂੰ, ਉਹ ਇਹਦੇ ਵਿੱਚ ਦੇਖਣ ਨੂੰ ਮਿਲੂਗਾ ਜੀ। ਠੀਕ ਹੈ ਜੀ। ਅਗਲੇ ਆਪਾਂ ਗੱਲ ਕਰ ਲੈਂਦੇ ਹਾਂ ਈਮੇਲ ਨੂੰ ਭੇਜਣ ਲਈ ਪ੍ਰੋਟੋਕੋਲ ਕਿਹੜੇ ਕਿਹੜੇ ਹਨ, ਉਹਨਾਂ ਬਾਰੇ ਗੱਲ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ SMTP। ਇਹਦੀ ਫੁੱਲ ਫਾਰਮ ਹੁੰਦੀ ਹੈ ਵੀ ਸਿੰਪਲ ਮੇਲ ਟ੍ਰਾਂਸਫਰ ਪ੍ਰੋਟੋਕੋਲ, ਇਹਦੀ ਫੁੱਲ ਫਾਰਮ ਹੁੰਦੀ ਹੈ। ਇਹ ਇੱਕ ਈਮੇਲ ਨਾਲ ਸੰਬੰਧਿਤ ਪ੍ਰੋਟੋਕੋਲ ਹੈ ਜਿਸ ਦਾ ਪ੍ਰਯੋਗ ਇੱਕ ਕੰਪਿਊਟਰ ਤੋਂ ਦੂਸਰੇ ਕੰਪਿਊਟਰ ਤੇ ਈਮੇਲ ਭੇਜਣ ਲਈ ਕੀਤਾ ਜਾਂਦਾ, ਯਾਨੀ ਕਿ ਸੈਂਡ ਕਰਨ ਲਈ, ਈਮੇਲ ਸੈਂਡ ਕਰਨ ਲਈ ਇਹਦਾ ਪ੍ਰਯੋਗ ਕੀਤਾ ਜਾਂਦਾ ਹੈ। ਜੇਕਰ ਗੱਲ ਕਰ ਰਹੇ ਆਪਾਂ IMAP, ਯਾਨੀ ਕਿ ਇੰਟਰਨੈਟ ਮੈਸੇਜਿੰਗ ਐਕਸੈਸ ਪ੍ਰੋਟੋਕੋਲ, ਇਹ ਇੱਕ ਈਮੇਲ ਨਾਲ ਸੰਬੰਧਿਤ ਪ੍ਰੋਟੋਕੋਲ ਹੈ ਜਿਸ ਦਾ ਪ੍ਰਯੋਗ ਈਮੇਲ ਪ੍ਰਾਪਤ ਕਰਨ ਵਿੱਚ, ਯਾਨੀ ਕਿ ਰਿਸੀਵ ਕਰਨ ਵਿੱਚ ਇਹਦੀ ਵਰਤੋਂ ਕੀਤੀ ਜਾਂਦੀ ਹੈ। ਐਵੇਂ ਹੀ ਸੇਮ ਹੁੰਦਾ ਹੈ POP3, ਯਾਨੀ ਕਿ ਪੋਸਟ ਆਫਿਸ ਪ੍ਰੋਟੋਕੋਲ, ਇਹ ਵੀ ਇਸੇ ਤਰ੍ਹਾਂ ਦਾ ਪ੍ਰੋਟੋਕੋਲ ਹੈ, ਯਾਨੀ ਕਿ ਰਿਸੀਵ ਕਰਨ ਲਈ ਆਪਾਂ ਇਹਨੂੰ ਯੂਜ਼ ਕਰਦੇ ਹਾਂ। ਠੀਕ ਹੈ ਜੀ। ਹਾਂਜੀ, ਅੱਗੇ ਚੱਲਦੇ ਹਾਂ। ਹੁਣ ਗੱਲ ਕਰ ਲੈਂਦੇ ਜੀ ਆਪਾਂ ਅਟੈਚਮੈਂਟ ਦੀ। ਈਮੇਲ ਵਿੱਚ ਅਸੀਂ ਅਟੈਚਮੈਂਟ ਰਾਹੀਂ ਕੋਈ ਵੀ ਡਾਕੂਮੈਂਟ ਭੇਜ ਸਕਦੇ ਹਾਂ। ਤੁਹਾਨੂੰ ਜਿਵੇਂ ਦੱਸਿਆ ਵੀ ਇਹਦੇ ਵਿੱਚ ਕੋਈ software, video, audio file, image, zipped file, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਆਪਾਂ ਭੇਜ ਸਕਦੇ ਹਾਂ, ਪਰ ਇੱਕ ਸ਼ਰਤ ਹੈ, ਇਹ ਕੀ ਹੈ, ਸਿਰਫ 25 MB ਤੱਕ ਹੀ ਆਪਾਂ ਭੇਜ ਸਕਦੇ ਹਾਂ। ਠੀਕ ਹੈ ਜੀ, 25 MB ਇਹਦੀ ਲਿਮਟ ਹੈ। ਫਿਰ ਜੇਕਰ ਇਸ ਤੋਂ ਵੱਧ ਹੁੰਦੀ ਹੈ ਤਾਂ ਫਿਰ ਕੀ ਆਪਾਂ ਨੂੰ ਗੂਗਲ ਡਰਾਈਵ ਦਾ ਪ੍ਰਯੋਗ ਕਰਨਾ ਪਊਗਾ। ਓਕੇ, ਉਸ ਦੇ ਰਾਹੀਂ ਆਪਾਂ ਕੀ ਹੈ ਅਟੈਚ ਕਰਕੇ ਇਹ ਵੱਧ ਜਿਹੜੀ MB ਦੀਆਂ, GB ਦੀਆਂ ਉਹ ਭੇਜ ਸਕਦੇ ਹਾਂ ਜੀ। ਠੀਕ ਹੈ। ਫਿਰ ਆਪਾਂ ਗੱਲ ਕਰਦੇ ਹਾਂ ਇਨਸਰਟ ਲਿੰਕ, ਯਾਨੀ ਕਿ ਇਸ ਦਾ ਪ੍ਰਯੋਗ ਮੇਲ ਵਿੱਚ ਕੋਈ ਲਿੰਕ ਇਨਸਰਟ ਕਰਨਾ ਹੈ ਕਿਸੇ ਵੀ ਸਾਈਟ ਦਾ ਜਾਂ ਕਿਸੇ ਵੀ ਕੁਝ ਵੀ ਜਿਹੜਾ ਆਪਾਂ ਲਿੰਕ ਹੈ ਉਹ ਅਟੈਚ ਕਰ ਸਕਦੇ ਹਾਂ। ਤੇ ਇਹਦੀ ਜਿਹੜੀ ਸ਼ਾਰਟਕਟ ਕੀ ਹੁੰਦੀ ਹੈ ਬਈ? Control+K ਇਹਦੀ ਇੱਕ ਸ਼ਾਰਟ ਫਾਰਮ ਸ਼ਾਰਟਕਟ ਹੈ। ਠੀਕ ਹੈ ਜੀ। ਇਸ ਰਾਹੀਂ ਆਪਾਂ ਕੋਈ ਵੀ ਲਿੰਕ ਇਨਸਰਟ ਕਰ ਸਕਦੇ ਹਾਂ ਈਮੇਲ ਵਿੱਚ। ਹੁਣ ਲਾਸਟ 'ਚ ਆਉਂਦਾ ਜੀ ਆਪਣਾ ਸਿਗਨੇਚਰ। ਕੱਲ੍ਹ ਨੂੰ ਇਹ 2024 ਦੇ ਸ਼ਿਫਟ 'ਚ ਮੈਂ ਪੇਪਰ ਦੇਖਿਆ ਸੀ, ਆਪਣਾ ਕੁਐਸਚਨ ਦੇਖਿਆ ਸੀ ਪੰਜਾਬ ਪੁਲਿਸ ਦੇ, ਉਹਦੇ ਵਿੱਚ ਆਇਆ ਸੀ ਕਿ ਈਮੇਲ ਦੇ ਲਾਸਟ ਵਿੱਚ ਕੀ ਹੁੰਦਾ ਹੈ ਅੰਤ ਵਿੱਚ, ਤਾਂ ਉਹ ਸਿਗਨੇਚਰ ਹੀ ਹੁੰਦਾ ਹੈ ਜੀ। ਠੀਕ ਹੈ। ਇਸ ਦਾ ਪ੍ਰਯੋਗ ਮੇਲ ਦੇ ਆਖਰ ਵਿੱਚ ਕੀਤਾ ਜਾਂਦਾ ਹੈ ਜਿਸ ਵਿੱਚ ਮੇਲ ਭੇਜਣ ਵਾਲੇ ਆਪਣੀ ਇਨਫੋਰਮੇਸ਼ਨ ਦਿੰਦਾ ਹੈ ਅਤੇ ਆਖਿਰ ਵਿੱਚ ਉਸਦੇ ਸਿਗਨੇਚਰ ਹੁੰਦੇ ਹਨ ਬਈ। ਠੀਕ ਹੈ, ਆਖਰ ਵਿੱਚ ਕੀ ਹੁੰਦਾ ਹੈ? ਸਿਗਨੇਚਰ ਹੁੰਦੇ ਹਨ। ਤਾਂ ਦੋਸਤੋ, ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਮੈਂ ਉਮੀਦ ਕਰਦਾ ਤੁਹਾਨੂੰ ਈਮੇਲ ਨਾਲ ਸੰਬੰਧਿਤ ਇੱਕ ਇੱਕ ਪੁਆਇੰਟ ਅੱਛੀ ਤਰ੍ਹਾਂ ਨਾਲ ਸਮਝ ਆ ਗਿਆ ਹੋਣਾ। ਤਾਂ ਜੇ ਫਿਰ ਵੀ ਨਹੀਂ ਆਇਆ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿੱਥੋਂ ਤੁਹਾਨੂੰ ਕਿਹੜਾ ਪੁਆਇੰਟ ਆ ਉਹ ਸਮਝ ਨਹੀਂ ਆਇਆ। ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦੇਣਾ। ਠੀਕ ਹੈ ਜੀ। ਤਾਂ ਦੋਸਤੋ, ਮਿਲਦੇ ਆ ਫਿਰ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਧੰਨਵਾਦ।